ਪਾਕਿਸਤਾਨ ਤੇ ਪੰਜਾਬ ਦੇ ਵਿੱਚ ਵਿਗੜ ਰਿਹਾ ਜਿਉਂ-ਜਿਉਂ ਰੇ ਲੜਾਈ ਦੀ ਗੱਲ ਹੋ ਰਹੀ ਹੈ ਬਦਲੇ ਦੀ ਗੱਲ ਹੋ ਰਹੀ ਹੈ ਜਿੱਥੇ ਇਨਕੁਆਇਰੀ ਪੂਰੀ ਹੋ ਨਹੀਂ ਰਹੀ ਇਨਕੁਆਇਰੀ ਤੋਂ ਪਤਾ ਨਹੀਂ ਲੱਗ ਰਿਹਾ ਕਿ ਕਿੰਨੇ ਕੀ ਕੀਤਾ ਹੈਗਾ ਉੱਥੇ ਫੌਜਾਂ ਤਣਾਅ ਤੇ ਖੜੀਆਂ ਬਾਰਡਰ ਤੇ ਬਾਰਡਰ ਤੇ ਪੰਜਾਬ ਬੈਠਾ ਸਾਡਾ ਪਠਾਨਕੋਟ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹਾ ਖਾਸ ਕਰਕੇ ਸਿੱਖੀ ਦਾ ਘਰ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਤਰਨਤਾਰਨ ਸਾਹਿਬ ਫਿਰੋਜ਼ਪੁਰ ਫਾਜ਼ਲਕਾ ਹਰੇਕ ठाਵ ਬਾਰਡਰ ਤੇ ਬਹਿ ਤੇ ਫਿਕਰ ਦੀ ਗੱਲ ਚੱਲ ਰਹੀ ਹੈ ਪਿਛਲੀ ਵਾਰੀ 2016 ਚ ਸਾਡੇ ਪਿੰਡਾਂ ਨੂੰ उजाੜ ਕੇ ਲੋਕੀ ਆਪਣੇ ਫਸਲਾਂ ਤੋਂ ਵਾਂਝੇ ਹੋ ਗਏ ਡੰਗਰ ਬੱਚੇ ਪਾਣੀ ਦੇਣ ਤੋਂ ਛੱਡਨੇ ਪਏ ਬੱਚਿਆਂ ਦੀ ਪੜ੍ਹਾਈ ਖਤਮ ਹੋ ਗਈ ਤੇ ਅੱਜ ਜਲਦ ਪਰਵਾਣੂ ਜੰਗ ਦਾ ਯੋਗ ਹੈ ਤਾ ਇੱਕ ਵੀ ਛੋਟਾ ਬੰਬ ਇੱਥੇ ਡਿੱਗਿਆ ਤਾਂ ਘੱਟੋ-ਘੱਟ 10 ਲੱਖ ਬਾਦੀ ਸਾਡੀ ਖਤਮ ਹੋ ਜੂਗੀ ਸਾਡੇ ਧਾਰਮਿਕ ਸਥਾਨ ਇੱਥੇ ਹੈਗੇ ਪਾਕਿਸਤਾਨ 'ਚ ਹੈਗੇ ਕਰਤਾਰਪੁਰ ਸਾਹਿਬ ਹੈਗੇ ਨਨਕਾਣਾ ਸਾਹਿਬ ਹੈਗੇ ਪੰਜਾ ਸਾਹਿਬ ਹੈਗੇ ਔਰ ਜਿਹੜਾ ਪੰਜਾਬ ਜੋਨਾਂ ਪਾਸੇ ਜੰਗ ਦਾ ਮਾਹੌਲ ਬਣ ਰਿਹਾ ਹੈ ਇਹਦੇ ਨਾਲ ਸਾਡੇ ਸਿੱਖਾਂ ਦਾ ਕਤਲੇਆਮ ਹੋਣ ਦਾ ਬਹੁਤ ਵੱਡਾ ਚਾਂਸ ਬਣ ਰਿਹਾ ਹੈ ਸਿੱਖਾਂ ਦਾ ਕਤਲੇਆਮ ਅਸੀਂ ਦੇਖਿਆ ਜਦ ਦੇਸ਼ੇ ਬੰਦ ਹੋਈ ਸੀ ਉਦੋਂ ਵੀ ਹੋਇਆ 1984 ਚ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ 26 ਤੋਂ ਕਿਤੇ ਜ਼ਿਆਦਾ ਬੇਕਸੂਰ ਸਿੱਖਾਂ ਦਾ ਕਤਲ ਜਿਹੜਾ ਦਰਸ਼ਨ ਕਰਨ ਆਏ ਸੀ ਪੰਚਮ ਪੀਤਾ ਦੇ ਉਦੋਂ ਬੀਬੀਆਂ ਬੱਚਿਆਂ ਦਾ ਕੀਤਾ ਗਿਆ ਭਾਰਤ ਦੀ ਆਰਮੀ ਰਾਈ ਔਰ ਜਿਹੜਾ ਨਵੰਬਰ ਅਕਤੂਬਰ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਦਿੱਲੀ 'ਚ ਹੋਇਆ ਜਿੱਥੇ ਆਮੀ ਨੇਵੀ 에어ਫੋਰਸ CRP ITBP BSF ਦੇ ਹੈੱਡਕੁਆਟਰ ਸੀਏ ਸ਼ਰਿਆਮ ਕਈ ਦਿਨਾਂ ਵਾਸਤੇ ਸਿੱਖਾਂ ਦਾ ਸ਼ਿਕਾਰ ਖੇਡਿਆ ਗਿਆ ਇੱਥੇ ਸਾਡੀਆਂ ਸ਼ਮਸ਼ਾਨ ਘਾਟਾਂ 'ਚ ਸਿੱਖਾਂ ਦੀਆਂ 25000 ਲਾਸ਼ਾਂ ਔਰ ਸਰ ਜਸਵੰਤ ਸਿੰਘ ਖਾਲਵਾ ਖਾਲਰਾ ਵੇਰਵਾ ਦੇ ਕੇ ਗਏ ਆ ਉਹਨਾਂ ਦੀ ਕੋਈ ਪੜਤਾਲ ਨਹੀਂ ਹੋਈ ਅੱਜ ਜਦ ਹਿੰਦੂ ਭਰਾਵਾਂ ਦਾ 26 ਦਾ ਕਤਲ ਹੋਇਆ ਤਾਂ ਅਸੀਂ ਪੁੱਛਦੇ ਆ ਇਹ ਸਾਡੇ ਸਿੱਖਾਂ ਦਾ ਕਤਲਜੱਤ ਕੀਤਾ ਦਿੱਲੀ 'ਚ ਉਦੋਂ ਕਿਉਂ ਨਹੀਂ ਆਰਮੀ ਨੇਵੀ 에ਅਰਫੋਰਸ ਸਾਡੀ ਪੁੱਛਗਿੱਛ ਕਰਨ ਆਈ ਅੱਜ ਇਹਦਾ ਜੰਗ ਦਾ ਮਾਹੌਲ ਬਣਾਤਾ ਹੈਗਾ ਜੋ ਕਿ ਬੇਕਸੂਰ 26 ਮਾਰੇ ਗਏ ਜਿਹੜਾ ਬਹੁਤ ਇੱਕ ਮਾੜੀ ਗੱਲ ਹੈ ਪਰ ਜਦ ਸਿੱਖ ਮਾਰੇ ਜਾਂਦੇ ਆਂ ਇੰਡੀਆ ਬਾਹਰਲੇ ਦੇਸ਼ਾਂ 'ਚ ਜਾ ਕੇ ਮਾਰ ਰਿਹਾ ਉੱਥੇ ਜਾ ਕੇ ਨਿੱਜਰ ਸਾਹਿਬ ਖੰਡਾ ਸਾਹਿਬ ਗੁਰਪਤਵੰਤ ਪੰਨੂ ਦੇ ਉੱਤੇ ਸਾਜ਼ਿਸ਼ ਪਾਕਿਸਤਾਨ 'ਚ ਬੰਦੇ ਮਾਰ ਰਹੇ ਹੋ ਉਦੋਂ ਫੇਰ ਕਿਉਂ ਨਹੀਂ ਕੋਈ ਜੰਗਾਂ ਲੜੀਆਂ ਇਹ ਸਾਡੇ ਤਰਸ ਦੇ ਹਾਲ ਹੈ ਕਿ ਇਹ ਦੇਸ਼ ਸਿਰਫ ਸਿਰਫ ਮੁਖਤਾਰਦੀ ਮੌਤ ਨੂੰ ਮੌਤ ਸਮਝਦਾ ਹੈ ਘਟਗਿੰਤੀਆਂ ਨੂੰ ਚਾਹੇ ਨਾਗਾਲੈਂਡ 'ਚ ਫੌਜ ਨੇ ਰੇਪ ਕੀਤੇ ਹੋਣ ਚਾਹੇ ਅਸਾਮ ਦੇ ਵਿੱਚ ਹੋਰ ਮਿਜ਼ੋਰਾਮ ਦੇ ਵਿੱਚ ਨਾਰਥ-ਈਸਟ ਦੇ ਵਿੱਚ ਕੰਮ ਕੀਤਾ ਜੰਮੂ ਕਸ਼ਮੀਰ 'ਚ ਕਸ਼ਮੀਰੀ ਧੀਆਂ ਨੂੰ ਰੇਪ ਕੀਤਾ ਗਿਆ ਔਰ ਜਦ ਧਾਰਾ 370 ਹਟਾਈ ਗਈ ਹੈ ਜਿਹੜਾ ਹਰਿਆਣਾ ਦਾ ਮੁੱਖ ਮੰਤਰੀ ਸੀਗਾ ਉਹਨੇ ਕਿਹਾ ਹੁਣ ਅਸੀਂ ਬਰਾਤਾਂ ਲੈ ਕੇ ਜਾਵਾਂਗੇ ਜੰਮੂ ਕਸ਼ਮੀਰ 'ਚ ਇਹ ਜਦ ਕਾਂਡ ਇਹੋ ਜਿਹੇ ਹੁੰਦੇ ਆ ਫੇਰ ਜੰਗ ਦਾ ਨਾਂ ਕਿਉਂ ਨਹੀਂ ਆਉਂਦਾ ਹੈਗਾ ਸਦ ਸੰਗਤ ਜੀ ਇਹ ਬਿਲਕੁਲ ਇੱਕ ਬਣਾਈ ਹੋਈ ਸਾਜ਼ਿਸ਼ ਹੈ ਇਹ ਪੰਜਾਬ ਨੂੰ ਖਤਮ ਕਰਨ ਵਾਸਤੇ ਹੈ ਸਾਡੀ ਕਿਸਾਨੀ ਚਾਹੁੰਦੀ ਹੈ ਜੇ ਅਸੀਂ ਆਪਣੇ ਜਿੰਸ ਜਾ ਕੇ ਉਹ ਪਾਕਿਸਤਾਨ ਚ ਵੇਚੀਏ ਭਾਰਤ ਨੇ ਸਾਡੇ ਐਮਐਸਪੀ ਨਹੀਂ ਦਿੱਤੇ ਬਾਰਡਰ ਖੋਲ ਕੇ ਸਾਡੀ ਜਿੰਸ 1000 ਰੁਪਏ ਵੱਧ ਉੱਥੇ ਵਿਕ ਸਕਦੀ ਹੈ ਆਵਾਜ਼ਾਂ ਵੀ ਚੱਲੇ ਤਾਂ ਜਿਹੜਾ ਸੁਧਾਰਨ ਇਨਸਾਨ ਪੰਜਾਬ ਚ ਰਹਿੰਦਾ ਚਾਹੇ ਅੱਧਰ ਜਾਂ ਉੱਧਰ ਉਹ ਆਪਣੀ ਗੱਲ ਆਪਸ ਵਿੱਚ ਕਰ ਸਕਦਾ ਹੈਗਾ ਅੱਜ ਫੌਜਾਂ ਤੇ ਸਰਕਾਰਾਂ ਨੇ ਤਣਾ ਦਾ ਮੌਲਮਹਣ ਬਣਾ ਲਿਆ ਕਿਉਂਕਿ ਜਿਹੜੇ ਸਰਵਰਕਰ ਦੇ ਪ੍ਰਜਾਰੀ ਐ ਉਹਨਾਂ ਨੇ